ਸ਼ਰ ਫਿਲਮ ਵਾਲੀ Gurleen Chopra ਨੇ ਆਪਣੇ ਇੱਕ ਪੋਡਕਾਸਟ ਦੇ ਵਿੱਚ Geet Goraya ਨੂੰ ਰਗੜ ਦਿੱਤਾ। Geet Goraya ਨੇ ਕਿਹਾ ਸੀਗਾ ਕਿ ਉਹ 500 ਕਰੋੜ ਵਾਲੇ ਨਾਲ ਵਿਆਹ ਕਰਵਾਵੇਗੀ। ਉਸ ਤੋਂ ਬਾਅਦ ਲਗਾਤਾਰ Geet Goraya troll ਹੁੰਦੀ ਆ ਰਹੀ ਆ। ਕਈ ਦਿਨਾਂ ਤੋਂ ਲਗਾਤਾਰ Geet Goraya ਦੇ ਉੱਤੇ ਹਰ ਇੱਕ ਬੰਦਾ ਸਟੇਟਮੈਂਟ ਦੇ ਰਿਹਾ ਹੈਗਾ। ਉੱਥੇ ਹੀ ਹੁਣ Geet Goraya ਦੇ ਨਾਲ Gurleen Chopra ਦਾ ਵੀ ਪੰਗਾ ਪੈ ਚੁੱਕਿਆ ਹੈਗਾ। Gurleen Chopra ਨੇ ਆਪਣੇ ਇੱਕ ਪੋਡਕਾਸਟ ਦੇ ਵਿੱਚ ਕਿਹਾ ਕਿ ਜੋ ਕੁੜੀਆਂ ਕਹਿੰਦੀਆਂ ਨੇ ਕਿ ਅਸੀਂ 500 ਕਰੋੜ ਵਾਲੇ ਨਾਲ ਵਿਆਹ ਕਰਵਾਵਾਂਗੇ, ਉਹ ਇਹ ਕਿਉਂ ਨਹੀਂ ਸੋਚਦੀਆਂ ਕਿ ਉਹ 500 ਕਰੋੜ ਖੁਦ ਕਮਾ ਲੈਣ। ਉਹ ਕਿਸੇ ਥੱਲੇ ਜਾਂ ਕਿਸੇ ਦੇ ਨਾਲ ਜਾਂ ਕਿਸੇ ਦੀ ਇਨਕਮ ਦੇ ਉੱਤੇ ਕਿਉਂ ਇੰਨਾ ਯਕੀਨ ਕਰਦੀਆਂ ਨੇ? ਉਹ ਖੁਦ ਵੀ 500 ਕਰੋੜ ਕਮਾ ਸਕਦੀਆਂ ਨੇ। ਬਾਕੀ ਉਹਨੇ ਇਹ ਵੀ ਗੱਲ ਕਹੀ ਕਿ ਮਾਪਿਆਂ ਨੂੰ ਇੱਕ ਚੰਗਾ ਵਰ ਲੱਭਣਾ ਚਾਹੀਦਾ, ਨਾ ਕਿ ਕੁੜੀ ਨੂੰ ਦੱਬ ਕੇ ਰੱਖਣ ਵਾਲਾ। ਮੈਂ ਇਹੀ ਰਿਕੁਐਸਟ ਕਰਦੀ ਹਾਂ ਮਾਂ-ਬਾਪ ਨੂੰ ਕਿ ਤੁਸੀਂ ਇੱਕ ਚੰਗਾ ਵਰ ਲੱਭੋ, ਨਾ ਕਿ ਕੁੜੀ ਨੂੰ ਵੇਚੋ ਜਾਂ ਕੁੜੀ ਨੂੰ ਵਰਤਣ ਵਾਲਾ ਲੱਭੋ। ਇਸੇ ਤਰ੍ਹਾਂ ਸਾਰਥਕ ਜੇ ਤਰੀਕੇ ਦੇ ਨਾਲ Gurleen Chopra ਨੇ Geet Goraya ਨੂੰ ਇੱਕ ਚੰਗਾ ਰਿਪਲਾਈ ਕਰਦੇ ਹੋਏ ਦੱਸਿਆਗਾ। ਤੇ ਬਾਕੀ ਆਪਣੇ ਪੰਜਾਬੀ ਵੀ ਇਹੀ ਗੱਲ ਕਹਿ ਰਹੇ ਨੇ ਕਿ Geet Goraya ਤਾਂ ਕਹਿੰਦੀ ਹੈ ਕਿ ਮੈਂ 500 ਕਰੋੜ ਵਾਲੇ ਨਾਲ ਵਿਆਹ ਕਰਵਾਵਾਂਗੀ। ਕੀ Geet Goraya ਨਾਲ 500 ਕਰੋੜ ਵਾਲਾ ਵਿਆਹ ਕਰਵਾਏਗਾ ਜਾਂ ਨਹੀਂ, ਇਹ ਸਵਾਲ ਬਹੁਤ ਹੀ ਵੱਡਾ ਸਵਾਲ ਬਣ ਚੁੱਕਿਆ ਗਾ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।